ਕੋ ਗਲੇ ਸਰੇ ਤੁਸੀਂ ਪਹਿਲੇ ਤੋਂ ਸਾਰਾ ਸੈਸ਼ਨ ਵਿੱਚ ਤਕਰੀਬਨ 5-7 ਦਿਨ ਸੈਟਰਡੇ ਸੱਜੇ ਜੇ ਪਾ ਲੋ 6 ਦਿਨ ਇਹਨਾਂ ਨੇ ਕਰੋੜਾਂ ਰੁਪਏ ਹਰ ਰੋਜ਼ 1 ਕਰੋੜ ਰੁਪਇਆ ਖਰਚ ਹੁੰਦਾ 6 ਕਰੋੜ ਰੁਪਇਆ ਖਰਚਿਆ ਵਿੱਚੋਂ ਕੁਝ ਵੀ ਨਹੀਂ ਨਿਕਲ ਅੱਜ ਹਰਡਲੀ ਅੱਜ ਇਹਨਾਂ ਨੇ ਆਪਣੀ ਕੈਬਨ ਮੀਟਿੰਗ ਬੁਲਾਈ ਸੀ ਆ 15-20 ਮਿੰਟ ਪਹਿਲੇ ਜਾਂ ਅੱਧਲੀ ਅੱਧਾ ਘੰਟਾ ਪਹਿਲੇ ਡੀਐਸ ਬਿਆਂ ਦੇ ਉੱਤੇ ਜਿਹੜਾ ਮਤਾ ਲੈ ਕੇ ਆਣਗੇ ਕਦਾ ਲਗਾਉਣ ਨੂੰ ਮਨਜ਼ੂਰੀ ਦੇ ਹੁਣ ਮਤਾ ਆ ਜਾਂਦਾ ਹੈ ਕਿ ਕੱਲ ਆਂਦਾ ਕਿਸੇ ਨੂੰ ਨਹੀਂ ਪਤਾ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਦੇ ਸਾਡੇ ਕੋਲ ਅਜੇ ਤੱਕ ਕੋਈ ਡਰਾਫਟ ਪੜਨ ਨੂੰ ਹੀ ਹੈ ਉਹਦਾ ਮਤਲਬ ਇਹ ਹੈ ਕਿ ਇਡਾ ਸੰਜੀਦਾ ਮਸਲੇ ਤੇ ਏਦਵੀਆਂ ਦਾ ਮਸਲਾ ਜਿਹੜਾ ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਯਾ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ ਨੂੰ ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਨੂਕ ਨੂੰ ਰਿਸਰਚ ਕਰ ਸਕੀਏ ਕੋ ਗੱਲਬਾਤ ਕਰ ਸਕੀਏ ਕੋ ਇਸ ਸਰਕਾਰ ਨੂੰ ਕਟੇਰੇ ਵਿੱਚ ਖੜਾ ਕਰ ਸਕੀਏ ਜਿਸ ਸਰਕਾਰ ਨੇ kiya ਸੀ ਅਸੀਂ 24 ਘੰਟਿਆਂ ਦੇ ਵਿੱਚ ਉਮਰ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਟੇਰੇ ਵਿੱਚ ਖੜਾ ਕਰਾਂਗੇ ਆ ਸਾਢੇ 3 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ ਚਲਾਨ ਪੁਟਕ ਨਹੀਂ ਹੋਈ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਤੋਂ ਹੀ ਬਾਹਰ ਨੇ ਤੋ ਇਹਦਾ ਮਤਲਬ ਹੈ ਕਿ ਪਹਿਲੇ ਹੱਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਪਰ ਬਰੀਲ ਜ਼ਮਾ ਕਰਦੀ ਦੀ ਹੋਲ ਕੇਸ ਬਿਕੋਜ਼ ਆਫ ਦੀ ਆਪ ਆਪ ਦੀ ਸਰਕਾਰ ਕਾਰਨ ਭਗਵੰਤ ਜੀ ਉਹਨਾਂ ਦੀ ਰਹਿਨਮਾਈ ਕਾਰਨ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਾਰਨ ਆਲਰੇਡੀ ਸਾਡੀਆਂ ਬੇਦਵੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਨੇ ਕਮਜ਼ੋਰ ਉਨਾ ਇਸ ਤੋਂ ਇਲਾਵਾ 2 ਦਿਨ ਦੀ ਵੇਖੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿੰਤੇ ਬਾਜਪੀ ਸਾਹਿਬ ਦੇ ਕਹਿੰਤੇ 2 ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ ਮੰਡੇ ਤੇ ਟਿਊਜ਼ਡੇ ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ ਸਾਡਾ ਉਹਦੇ ਵਿੱਚ 2 ਪੁਆਇੰਟ ਸੀ ਪੰਜਾਬ ਦੇ ਵਿੱਚ ਸਾਰ ਨੂੰ ਭੱਤ ਦਾ ਮੁੱਦਾ ਅਜ ਲੌਂਗ ਆਰਡਰ ਕੱਲ ਮੈਂ ਬੋਰ ਰੋਕਿਆ ਹੈ ਵਰਮਾ ਸਾਹਿਬ ਦੇ ਕੋਲ ਤੇ ਉੱਥੇ ਜਾ ਕੇ ਆਇਆ ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਤੈਸ਼ਦ ਦੇ ਵਿੱਚ ਤੋ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋ ਆਵਾਂਗੇ ਡਿਟੇਲਡ ਗੱਲ ਕਰਾਂਗਾ ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲ ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵਿੜਿੰਗ ਜੀ ਅੱਜ ਬਹੁਤ ਵੱਡੇ ਪਹਿਮਾਨੇ ਤੇ ਹਜ਼ਾਰਾਂ ਦੀ ਤਦਾਦ ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ ਉਹਦੇ ਸਾਹਮਣੇ ਧਰਨਾ ਚੱਲ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਨੇ ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਬਾਲੀਆਂ ਤੇ ਹੱਥੇ ਦੇਣੀਆਂ ਜੇ ਉਹ ਮਨਸੂਬਾ ਸਿਰੇ ਨਹੀਂ ਚੜਿਆ ਤੇ ਜਿਹੜਾ ਇਹ ਕੇਜਰੀਵਾਲ ਦਾ ਭਗਵੰਤ ਦਾ ਤੇ ਸਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਦਾ ਮਨਸੂਬਾ ਸਿਰੇ ਨਹੀਂ ਚੜਿਆ 1 ਇੰਚ ਪੈੜੀ ਮੈਂ ਸੁਮੁੱਚੇ ਚਿੰਨੇ ਮਾਲਕਾਂ ਤੇ ਕਿਸਾਨ ਭਰਾਲੇ ਉਹਨਾਂ ਨੂੰ ਬੇਨਤੀ ਕਰੂੰਗਾ 1 ਇੰਚ ਵੀ ਨਾ ਦਿਓ ਇਹਨਾਂ ਲੁੱਟ ਕੇ ਭੱਜ ਜਾਣਾ ਜੇ ਕੇਜਰੀਵਾਲ ਨੇ 10 ਸਾਲਾਂ ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ ਹੁਣ ਭਗਵੰਤ ਨੇ ਨਹੀਂ ਕਰਨਾ ਚੀਫ ਸੈਕਟਰੀ 72 ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ 2 ਮਹੀਨੇ ਰਿਟਾਇਰ ਹੋ ਕੇ ਵੀ ਭੱਜ ਜਾਣਾ ਆਪਾਂ ਕਿਦ ਕੋਈ ਚੀਜ਼ਾਂ ਲਵਾਂਗੇ ਤੁਹਾਡੀਆਂ ਜਾਇਦਾਦਾਂ ਤੁਹਾਡੀ ਇਹ ਜ਼ਮੀਨ ਕੌਡੀਆਂ ਭਾ ਕਿਸੇ ਨੇ ਨਹੀਂ ਖਰੀਦਣੀ ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਜਿੰਦਾ ਹੈ 35 ਤੋਂ 40 ਹਜ਼ਾਰ ਕਰੋੜ ਰੁਪਇਆ ਇਹਦੇ ਚੋ ਪੈਸੇ ਕਢਨੇ ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ ਨਾ ਲਾਅ ਐਂਡ ਆਰਡਰ ਤੇ ਚਰਚਾ ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਹੈ ਤੋਂ ਮੈਂ ਸਮਝਦਾ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ Netflix ਦੇ ਸੀਰੀਅਲ ਵਰਗਾ ਜਾਂ Netflix ਤੇ ਚੱਲਦਾ ਹੁੰਦਾ ਨਾ ਜੁਗ ਨੂੰ ਹਾਜ਼ਰ ਹੋ ਇਹ ਜੁਗਨੂ ਹਾਜ਼ਰ ਹੋ ਤੇ ਇੱਕ ਸੀਰੀਅਲ ਵਰਗਾ ਚਲਾ ਦਿੱਤਾ ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ ਕਰੋੜਾ ਰੁਪਏ ਟੈਕਸਪੇਅਰ ਦੇ ਵੀ ਇਹਨਾਂ ਨੇ ਖੂਬ ਵਿੱਚ ਸੁੱਟੇ ਨੇ ਕੋਈ ਇੱਕ ਬਿਜ਼ਨਸ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਵਪਾਰੀਆਂ ਦੇ ਹੱਥ 'ਚ ਹੋਏ ਕਿਸਾਨਾਂ ਦੇ ਹੱਥ 'ਚ ਹੋਏ ਖੇਤ ਮਜ਼ਦੂਰਾਂ ਦੇ ਹੱਥ 'ਚ ਹੋਏ ਸਾਡੇ ਬਿਜ਼ਨਸਮੈਨ ਜਿਹੜੇ ਨੇ ਵਪਾਰੀ ਜਿਹੜੇ ਉਹਨਾਂ ਦੇ ਕੋਈ ਹੱਥ 'ਚ ਹੋਏ ਕੋਈ ਸਟੂਡੈਂਟਸ ਦੇ ਹੱਥ 'ਚ ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇਵੇ ਸਵਾਗਤ ਹੈ ਲੈਨੇ ਅੱਜ ਦੇ ਨੈਟਫਲਿਕਸ ਦੇ ਜੁਗਨੂ ਵਾਲਾ ਜਿਹੜਾ ਸੀਰੀਅਲ ਹੈ ਜੁਗਨੂ ਹਾਜ਼ਰ